ਨਮਸਕਾਰ ਦੋਸਤੋ, NN Bharti ਤੋਂ ਮੈਂ ਤੁਹਾਡਾ ਆਪਣਾ Raajesh Aggarwal। ਅੱਜ ਅਸੀਂ ਖੜ੍ਹੇ ਹਾਂ ਘਲੋੜੀ ਗੇਟ ਮੜੀਆਂ ਵਾਲੇ ਚੌਂਕ 'ਚ ਤੇ ਅਸਮਾਨ 'ਚ ਜਦੋਂ ਸਾਡੀ ਨਿਗਾਹ ਪਈ ਤਾਂ ਅਸੀਂ ਦੇਖਿਆ ਵੀ ਇਹ ਚਿੱਟੀ ਜਿਹੀ ਇੱਕ ਅਸਮਾਨ 'ਚ ਲਾਈਨ ਵਰਗੀ ਚੀਜ਼ ਦੇਖੋ ਕਿਸ ਤਰ੍ਹਾਂ ਅੱਗੇ ਵੱਧਦੀ ਹੀ ਜਾ ਰਹੀ ਹੈ। ਆਖਰ ਕੀ ਚੀਜ਼ ਹੈ ਇਹ, ਕਿਸੇ ਤਰ੍ਹਾਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਇਹ ਸਾਡੇ ਤੋਂ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਸਾਡੀ ਜਾਣਕਾਰੀ ਮੁਤਾਬਕ ਹੋ ਸਕਦਾ ਹੈ ਕਿ ਲੱਖਾਂ ਕਿਲੋਮੀਟਰ ਦੂਰ ਹੋਵੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹ ਅਸਮਾਨ 'ਚ ਜਿਹੜੀ ਹੈ ਅੱਗੇ ਵੱਧਦੀ ਹੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਕੈਮਰਾ ਜਿੱਥੇ ਸਾਡਾ ਖੜ੍ਹਾ ਹੈ, ਉਸ ਨੂੰ ਜੋ ਦ੍ਰਿਸ਼ ਦਿਖ ਰਿਹਾ ਹੈ, ਉਸ ਨੂੰ ਹੌਲੀ ਹੌਲੀ ਜਿਹੜਾ ਹੈ ਇਹ ਪਾਰ ਕਰਦੀ ਜਾ ਰਹੀ ਹੈ। ਆਖਰ ਕੀ ਹੈ ਇਹ? ਕੀ ਕੋਈ ਗਲਾਈਡਰ ਹੈ? ਕੀ ਕੋਈ ਜਹਾਜ਼ ਹੈ ਜਿਹੜਾ ਸਾਡੇ ਤੋਂ ਬਹੁਤ ਹੀ ਜ਼ਿਆਦਾ ਦੂਰ ਹੈ? ਕੀ ਕੋਈ ਬੱਦਲ ਦੀ ਕੋਈ ਲਾਈਨ ਹੈ ਜਿਹੜੀ ਕਿ ਕੁਦਰਤ ਦੇ ਹੁਕਮਾਂ ਨਾਲ ਅਸਮਾਨ 'ਚ ਭੱਜੀ ਹੀ ਜਾ ਰਹੀ ਹੈ? ਬਾਰੇ ਕਿਸੇ ਤਰ੍ਹਾਂ ਦਾ ਕੋਈ ਪਤਾ ਨਹੀਂ, ਪਰ ਇਹ ਆਪਣੀ ਰਫ਼ਤਾਰ ਤੇ ਜੰਗੀ ਪੱਧਰ ਤੇ ਜਾਰੀ ਹੈ ਅਤੇ ਆਪਣੀ ਮੰਜ਼ਿਲ ਵੱਲ ਵੱਧਦੀ ਜਾ ਰਹੀ ਹੈ। ਧੰਨਵਾਦ।